ਇਹ ਫੈਸਟੀਵਲ ਸੀਜ਼ਨ ਆ ਰਿਹਾ ਜੀ, ਰਕਸ਼ਾ ਬੰਧਨ।
ਹਾਂਜੀ।
ਉਸ ਲਈ ਆਪਣੇ ਕੋਲ ਲੇਡੀਜ਼ ਲਈ ਨਵੀਂ ਡਰੈਸ ਆਈ ਹੈ।
ਠੀਕ ਹੈ ਜੀ।
ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਚੈੱਕ ਕਰਾ ਸਕਦੇ ਹੋ ਤੁਸੀਂ ਆਰਟੀਕਲ।
ਸਾਰੀਆਂ ਇਹ ਬ੍ਰਾਂਡਸ ਦੀਆਂ ਨੇ। ਇਹਦਾ ਫੈਬਰਿਕ ਜਿਹੜਾ ਬਹੁਤ ਵਧੀਆ।
ਨਾਲੇ ਬਿਲਕੁਲ ਫਰੈਸ਼ ਆਰਟੀਕਲ ਹੈਗੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਪਟਿਆਲੇ। ਅੱਜ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਦੇ ਵਿੱਚ ਇੱਕ ਕੱਪੜਿਆਂ ਦਾ ਬਹੁਤ ਵੱਡਾ ਸਟੋਰ ਦਿਖਾਵਾਂਗੇ, ਜਿੱਥੇ ਤੁਸੀਂ ਬ੍ਰਾਂਡਸ ਦੇ ਕੱਪੜੇ ਬਹੁਤ ਹੀ ਸਸਤੇ ਰੇਟਾਂ ਤੇ ਲੈ ਸਕਦੇ ਹੋ। ਤੇ ਲੀਲਾ ਭਵਨ ਦੇ ਵਿੱਚ ਆਪਾਂ ਇਸ ਸਮੇਂ ਖੜੇ ਹਾਂ। ਸਾਰੀ ਲੋਕੇਸ਼ਨ ਆਪਾਂ ਤੁਹਾਨੂੰ ਸਟੋਰ ਦੀ ਦੱਸਦੇ ਹਾਂ, ਸੋ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ। ਆਪਾਂ ਹੈਗੇ ਹਾਂ ਜੀ ਇਸ ਸਮੇਂ ਲੀਲਾ ਭਵਨ ਤੇ ਆਪਾਂ ਸਾਰੀ ਲੋਕੇਸ਼ਨ ਤੁਹਾਨੂੰ ਸਟੋਰ ਦੀ ਦੱਸਾਂਗੇ। ਆਹ ਸਾਈਡ ਵਿਸ਼ਾਲ ਮੈਗਾ ਮਾਰਟ ਹੈ। ਜੇ ਤੁਸੀਂ ਸਟੋਰ ਦੇ ਵਿੱਚ ਆਉਣਾ ਤਾਂ ਵਿਸ਼ਾਲ ਮੈਗਾ ਮਾਰਟ ਤੋਂ ਅੱਗੇ ਆ ਕੇ ਨਾ ਇੱਧਰ ਨੂੰ ਆਹ ਮਾਰਕੀਟ ਦੇ ਅੰਦਰ ਰਸਤਾ ਜਾਂਦਾ ਤੇ ਆਹ ਸਾਈਡ ਆ ਗਿਆ ਗੋਪਾਲ ਸਵੀਟਸ। ਇਹ ਗੋਪਾਲ ਸਵੀਟਸ ਦੇ ਨੇੜੇ ਵੀ ਪੈ ਜਾਂਦਾ ਤੇ ਆਪਣੇ ਵਿਸ਼ਾਲ ਮੈਗਾ ਮਾਰਟ ਦੇ ਵੀ। ਚੱਲਦੇ ਹਾਂ ਆਪਾਂ ਸਟੋਰ ਦੇ ਅੰਦਰ ਚੱਲਦੇ ਹਾਂ। ਬਾਕੀ ਆਹ ਸਟੋਰ ਦੇ ਉੱਪਰ ਬੋਰਡ ਵੀ ਲੱਗਿਆ ਹੋਇਆ, ਪ੍ਰੀਮੀਅਮ ਬ੍ਰਾਂਡਸ ਸਟੋਰ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਸਟੋਰ ਸਾਰਾ ਦਿਖਾਉਂਦੇ ਹਾਂ। ਆ ਮਾਰਕੀਟ ਦੇ ਅੰਦਰ ਐਂਟਰੀ ਹੋ ਗਈ। ਜਿਹੜੀ ਸਾਈਡ ਸਾਰੇ ਇੰਸਟੀਚਿਊਟਸ ਨੇ ਨਾ ਇੱਥੇ, ਜਿਵੇਂ ਆਈਲੈਟਸ ਵਾਲੇ ਇੰਸਟੀਚਿਊਟ ਆ, ਕੰਪਿਊਟਰ ਸੈਂਟਰ, ਉਹ ਸਾਈਡ ਹੀ ਸਟੋਰ ਹੈ। ਆ ਬੋਰਡ ਤੁਸੀਂ ਦੇਖ ਸਕਦੇ ਹੋ, ਪ੍ਰੀਮੀਅਮ ਬ੍ਰਾਂਡਸ ਸਟੋਰ। ਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ ਆਹ ਸਟੋਰ ਹੈ, ਉੱਪਰ ਨਾਮ ਲਿਖਿਆ ਹੋਇਆ PBS premium brands store. ਤੇ ਚੱਲਦੇ ਹਾਂ ਆਪਾਂ ਸਟੋਰ ਦੇ ਅੰਦਰ, ਸਾਰੇ ਆਪਾਂ ਕੱਪੜੇ ਤੁਹਾਨੂੰ ਦਿਖਾਉਣੇ ਆ। ਇੱਥੇ ਮੈਨਸ, ਵੂਮਨ ਤੇ ਕਿਡਸ ਦੇ ਜਿਹੜੇ ਸਾਰੇ ਕੱਪੜੇ ਹੁੰਦੇ ਨੇ ਹਨਾ, ਦੇਖ ਸਕਦੇ ਹੋ। ਲਓ ਜੀ, ਇਹ ਸਾਰਾ ਸਟੋਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਕੀ ਪਹਿਲਾਂ ਵੀ ਆਪਾਂ ਵੀਡੀਓ ਜਿਹੜੀ ਪਾਈ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸ਼ੌਕੀਨ ਜੀ, welcome again.
ਅੱਜ ਆਪਾਂ ਹਾਂਜੀ ਹਾਂਜੀ, thank you.
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਪਹਿਲੀ ਵੀਡੀਓ ਦਾ ਬਹੁਤ ਅੱਛਾ ਰਿਸਪਾਂਸ ਆਇਆ।
ਹਾਂਜੀ।
ਸਾਰੇ ਸਬਸਕ੍ਰਾਈਬਰ ਨੂੰ ਬਹੁਤ ਬਹੁਤ thank you.
ਹਾਂਜੀ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਆਉਣ ਵਾਲੀ ਵੀਡੀਓ ਨੂੰ ਵੀ ਬਹੁਤ ਪਿਆਰ ਦਿਓਗੇ।
ਹਾਂਜੀ ਹਾਂਜੀ।
ਹੁਣ ਮਨੀ ਜੀ, ਤੁਹਾਨੂੰ ਲੇਡੀ ਸੈਕਸ਼ਨ 'ਚ ਅਸੀਂ ਨਵੇਂ ਆਰਟੀਕਲ ਐਡ ਕੀਤੇ ਹੈ, ਉਹ ਤੁਹਾਨੂੰ ਦਿਖਾਉਂਦੇ।
ਹਾਂਜੀ, ਤੇ ਆਪਾਂ ਤੁਹਾਨੂੰ ਹੁਣ ਲੇਡੀਜ਼ ਦੇ ਸਾਰੇ ਕੱਪੜੇ ਜਿਹੜੇ ਦਿਖਾਵਾਂਗੇ ਹਨਾ, ਕੁਝ ਟੌਪਸ ਦਿਖਾਵਾਂਗੇ ਤੇ ਕਰਦੇ ਹਾਂ ਆਪਾਂ ਸ਼ੁਰੂ। ਹਾਂਜੀ ਸਰ।
ਆਹ ਦੇਖੋ ਭਾਜੀ, ਆ ਕੁਆਟਰ ਸਲੀਵ ਨਵੀਂ ਕਲੈਕਸ਼ਨ ਆਈ ਹੈ ਜੀ ਅੱਜ ਕੱਲ੍ਹ ਦੇ ਮੌਸਮ ਦੀ, ਜਿਵੇਂ ਹੁਣ ਥੋੜਾ ਪ੍ਰੀ ਵਿੰਟਰ ਸ਼ੁਰੂ ਹੋਣੇ ਵਾਲਾ ਹੈ।
ਹਾਂਜੀ। ਠੀਕ ਹੈ ਜੀ।
ਤੇ ਆਪਾਂ ਇਹਦੇ ਤੁਹਾਨੂੰ ਕਲਰ ਦਿਖਾਉਂਦੇ ਆ। ਆਹ ਦੇਖੋ, ਗੁੱਡ ਫੈਬਰਿਕ ਹੋਏਗਾ ਇਹਦਾ। ਆਹ ਦੇਖੋ, ਸਾਰਾ ਇੰਪੋਰਟਡ ਫੈਬਰਿਕ ਹੋਏਗਾ। ਆਹ ਸੋਲਿਡ ਚ ਆ ਜਾਏਗਾ ਜੀ, ਡਿਜ਼ਾਈਨਰ ਆ ਜਾਏਗਾ ਥੋੜਾ।
ਠੀਕ ਹੈ।
ਆ ਲਓ।
ਇਹਨਾਂ ਦੀ ਕੀ ਰੇਂਜ ਆ, ਕਿੰਨੇ ਤੋਂ ਪ੍ਰਾਈਸ ਸਟਾਰਟ ਹੈ ਜੀ ਇਹਨਾਂ ਦਾ?
ਹਾਂਜੀ ਹਾਂਜੀ, ਇਹਦੀ ਰੇਂਜ ਹੋਏਗੀ ਜੀ ਆਪਣੇ ਕੋਲ 550 ਹੈ।
ਠੀਕ ਹੈ ਜੀ।
ਠੀਕ ਹੈ ਜੀ, ਤੇ ਆਫਟਰ ਲੈਸ ਲੱਗ ਜਾਏਗਾ 1000 ਦੇ 2 ਪੀਸਿਸ।
ਠੀਕ ਹੈ ਜੀ।
ਹਾਂਜੀ, ਇਹਦੀ ਫਲੈਟ ਰੇਂਜ ਹੀ ਹੋਏਗੀ ਸਰ।
ਤੁਸੀਂ ਦੇਖ ਸਕਦੇ ਹੋ ਤੇ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਹੈ ਨਾ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਆਹ ਦੇਖੋ ਜੀ,
ਮਤਲਬ ਓਰੀਜਨਲ ਪ੍ਰਾਈਸ ਤੇ 70% ਆਫ ਹੈ,
ਬਿਲਕੁਲ ਜੀ ਬਿਲਕੁਲ ਆਫ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
60 ਤੋਂ 70% ਤੱਕ ਆਫ ਹੈ ਹਰੇਕ
ਆਹ ਦੇਖੋ ਜੀ,
ਠੀਕ ਹੈ, ਠੀਕ ਹੈ ਜੀ।
ਆਰਟੀਕਲ।
ਬਿਲਕੁਲ ਫਲੈਟ ਰੇਂਜ ਹੋਏਗੀ।
ਹਾਂਜੀ।
ਆਹ ਦੇਖੋ,
ਜਿਵੇਂ ਆਪਾਂ ਤੁਹਾਨੂੰ ਆਹ ਟੌਪ ਦਿਖਾਏ ਨੇ, ਇਹਨਾਂ ਤੇ 60 ਤੋਂ 70% ਆਫ ਹੈ ਤੇ ਬਾਕੀ ਤੁਸੀਂ ਜਦੋਂ ਸਟੋਰ ਤੇ ਵਿਜ਼ਿਟ ਕਰੋਗੇ ਨਾ, ਦੇਖ ਕੇ ਤੁਸੀਂ ਮਤਲਬ ਬਾਏ ਕਰ ਸਕਦੇ ਹੋ।
ਤੇ
ਤੇ ਕੁਆਲਿਟੀ ਤੁਹਾਨੂੰ ਬਹੁਤ ਵਧੀਆ ਮਿਲੂਗੀ, ਫੈਬਰਿਕ ਬਹੁਤ ਵਧੀਆ ਮਿਲੂਗਾ। ਹਾਂਜੀ।
ਆਹ ਕਾਟਨ ਪਲਾਜ਼ੋ ਨੇ ਜੀ।
ਠੀਕ ਹੈ ਜੀ।
ਆ ਮਿਲ ਜਾਣਗੇ।
ਇਹ ਕਾਟਨ ਦੇ ਪਲਾਜੋ ਨੇ।
ਆ ਚਿਕਨਕਾਰੀ ਚ ਮਿਲ ਜਾਣਗੇ ਜੀ।
ਅੱਛਾ ਜੀ। ਇਹ ਚਿਕਨ ਦੇ ਵਿੱਚ ਵੀ?
ਇਹਦੇ ਚ ਕਲਰ ਮਿਲ ਜਾਣਗੇ। ਹਾਂਜੀ, ਕੁਆਲਿਟੀ ਬੜੀ ਫਾਈਨ ਹੋਏਗੀ ਜੀ।
ਠੀਕ ਹੈ ਜੀ। ਹਾਂਜੀ।
ਆਹ ਦੇਖੋ।
ਇਹਨਾਂ ਦਾ ਪ੍ਰਾਈਸ ਕਿੰਨੇ ਤੋਂ ਸਟਾਰਟ ਹੈ ਜੀ?
ਇਹਦਾ ਭਾਜੀ ਪ੍ਰਾਈਸ ਰਹਿਣੇ ਵਾਲਾ ਹੈ ਆਪਣੇ ਕੋਲ 500 ਹੈ ਤੇ 850 ਦੇ 2 ਪੀਸਿਸ ਪੈ ਜਾਣਗੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਕੰਬੋ 'ਚ ਹੀ ਦਵਾਂਗੇ। ਆਹ ਦੇਖੋ ਕਲਰ ਸ਼ਾਹ ਜੀ।
ਆ ਵੀ ਚਿਕਨ ਦੇ ਵਿੱਚ ਤੁਹਾਨੂੰ ਪਲਾਜੋ ਜਿਹੜੇ ਇੱਥੋਂ ਮਿਲ ਜਾਣਗੇ, ਦੇਖ ਸਕਦੇ ਹੋ।
ਹਾਂਜੀ, ਆਹ ਦੇਖੋ ਕਲਰ ਬਹੁਤ ਨੇ, ਕਲਰ ਆਪਸ਼ਨ ਮਿਲ ਜਾਏਗੀ ਜੀ।
ਹਾਂਜੀ।
ਆਹ ਸੋਲਿਡ ਚ ਮਿਲ ਜਾਏਗਾ ਜੀ। ਆਹ ਦੇਖੋ, ਸਾਰੀ ਲੇਡੀਜ਼ ਕਲੈਕਸ਼ਨ ਹੈ ਜੀ।
ਠੀਕ ਹੈ ਜੀ।
ਆਹ ਦੇਖੋ ਭਾਜੀ, ਇਹ ਫੈਸਟੀਵਲ ਸੀਜ਼ਨ ਆ ਰਿਹਾ ਜੀ, ਰਕਸ਼ਾ ਬੰਧਨ, ਉਸ ਲਈ ਆਪਣੇ ਕੋਲ ਲੇਡੀਜ਼ ਲਈ ਨਵੀਂ ਡਰੈਸ ਆਈ ਹੈ, ਦੇਖ ਸਕਦੇ ਹੋ ਤੁਸੀਂ।
ਹਾਂਜੀ। ਠੀਕ ਹੈ ਜੀ।
ਤੇ ਇਹ ਵੀ ਆਪਣਾ ਫਲੈਟ 50 ਤੇ ਹੈ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਹੁਤ ਸੋਹਣੀਆਂ ਸੋਹਣੀਆਂ ਡਰੈਸਾਂ ਤੁਹਾਨੂੰ ਇੱਥੋਂ ਫਲੈਟ 50 ਆਫ ਤੇ ਜਿਹੜੀਆਂ ਮਿਲ ਜਾਣਗੀਆਂ।
ਬ੍ਰਾਂਡਡ ਡਰੈਸਾਂ, ਬ੍ਰਾਂਡਡ।
ਹਾਂਜੀ।
ਆਹ ਦੇਖੋ, ਚੈੱਕ ਕਰਾ ਸਕਦੇ ਹੋ ਤੁਸੀਂ ਆਰਟੀਕਲ।
ਸਾਰੀਆਂ ਇਹ ਬ੍ਰਾਂਡਸ ਦੀਆਂ ਨੇ। ਇਹਦਾ ਫੈਬਰਿਕ ਜਿਹੜਾ ਬਹੁਤ ਵਧੀਆ।
ਨਾਲੇ ਬਿਲਕੁਲ ਫਰੈਸ਼ ਆਰਟੀਕਲ ਹੈਗੇ, ਇਹ
ਹਾਂਜੀ,
ਹਾਂਜੀ।
ਨਹੀਂ ਹੈ ਕਿ ਕੋਈ ਮਤਲਬ ਪੁਰਾਣੇ ਹੈ, ਯੂਜ਼ਡ ਆਰਟੀਕਲ ਹੈ, ਬਿਲਕੁਲ ਨਵੇਂ ਆਰਟੀਕਲ ਹੈ।
ਹਾਂਜੀ ਹਾਂਜੀ, ਨਵੇਂ ਆਰਟੀਕਲ।
ਆਹ ਦੇਖੋ, ਆਹ 2500 MRP, 1250 ਦੀ ਪੈਗੀ ਆਫਟਰ ਲੈਸ।
ਠੀਕ ਹੈ ਜੀ, ਤੁਹਾਨੂੰ 50% ਆਫ ਦੇ ਵਿੱਚ ਹੀ ਮਿਲ ਜਾਣਗੀਆਂ ਡਰੈਸਸ ਇੱਥੋਂ।
ਦੇਖ ਸਕਦੇ ਹੋ ਤੁਸੀਂ ਕੁਆਲਿਟੀ, ਵੈਰਾਈਟੀ।
ਲਓ ਜੀ, ਇਹ ਵੀ ਸਾਰੀਆਂ ਜਿਹੜੀਆਂ ਤੁਸੀਂ ਡਰੈਸਸ ਦੇਖ ਰਹੇ ਹੋ, ਇਹ ਵੀ ਸਾਰੀਆਂ ਬ੍ਰਾਂਡਸ ਦੀਆਂ ਨੇ।
ਆਹ ਦੇਖੋ ਜੀ, ਇਹ ਦੇਖ ਸਕਦੇ ਹੋ ਹੈਵੀ ਡਰੈਸ ਜੀ, ਪਾਰਟੀ ਵੇਅਰ ਡਰੈਸ ਹੈ ਜੀ, ਬਿਲਕੁਲ ਹੈਵੀ ਫੰਕਸ਼ਨ ਲਈ।
ਹਾਂਜੀ। ਹਾਂਜੀ।
ਤੇ ਇਸ ਦਾ 9000 MRP ਹੈ ਤੇ ਸਾਡੇ ਕੋਲ ਫਲੈਟ ਰੇਂਜ ਮਿਲੇਗੀ, ਇਹ ਫਲੈਟ ਰੇਂਜ ਮਿਲੇਗੀ 5000।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੱਕ ਆਹ ਡਰੈਸ ਹੈ ਜੀ,
ਇੱਕ ਸਾਡੇ ਸਟੋਰ ਦੀ ਜਿਹੜੀ ਬੈਸਟ ਆਰਟੀਕਲ ਹੈ ਜਾਂ ਬੈਸਟ ਡਰੈਸ ਹੈ, ਉਹ ਵਿਸ਼ਫੁਲ ਕੰਪਨੀ ਦੀ ਹੈ ਤੇ ਜਿਹਦਾ MRP ਹੈਗਾ 16,999, ਤੇ ਇਹ ਵੀ ਤੁਹਾਨੂੰ ਇੱਥੇ 60% ਆਫ ਤੇ ਮਿਲ ਜਾਏਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਪਰੋਕਸੀਮੇਟਲੀ 6000 ਰੁਪਏ ਦੀ ਇਹ ਡਰੈਸ ਤੁਹਾਨੂੰ ਮਿਲ ਜਾਏਗੀ, ਜਿਹੜੀ 16,999 ਰੁਪਏ ਦਾ ਪ੍ਰਾਈਸ ਹੈ।
ਆਹ
ਲਓ ਜੀ, ਐਵੇਂ ਦੀਆਂ ਹੈਵੀ ਡਰੈਸਸ ਵੀ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਸਟੋਰ ਦੇ ਉੱਪਰੋਂ।
ਫੁੱਲ ਹੈਵੀ ਡਰੈਸ ਜੀ,
ਲਓ ਜੀ,
ਆਹ ਦੇਖ ਸਕਦੇ ਹੋ।
ਇਸ ਵਾਰ ਬਹੁਤ ਨਵੇਂ ਆਰਟੀਕਲ ਆਏ ਨੇ ਲੇਡੀਜ਼ ਦੇ। ਪਿਛਲੀ ਵਾਰ ਆਪਾਂ ਜੈਂਟਸ ਦੇ ਜ਼ਿਆਦਾ ਦਿਖਾਏ ਸੀ ਨਾ ਤੁਹਾਨੂੰ, ਇਸ ਵਾਰ ਸਾਰਾ ਲੇਡੀਜ਼ ਦੇ ਮਤਲਬ ਨਵੇਂ ਨਵੇਂ ਆਰਟੀਕਲ ਸਟੋਰ ਦੇ ਉੱਪਰ ਆਏ ਨੇ। ਤੁਸੀਂ ਜ਼ਰੂਰ ਵਿਜ਼ਿਟ ਕਰਿਓ।
ਇੱਕ ਦੋ ਸੀਕੁਐਂਸਿੰਗ ਦੇ ਡਰੈਸ ਦਿਖਾਓ।
ਹਾਂਜੀ ਹਾਂਜੀ, ਆਹ ਲਓ, ਆਹ ਦੇਖੋ ਜੀ,
ਹਾਂ, ਇਹ ਸੀਕੁਐਂਸ ਦੀ ਡਰੈਸ ਹੈ। ਆ ਦੇਖੋ, ਇਹ ਪਾਰਟੀ ਵੇਅਰ ਹੁੰਦਾ।
50 ਫਲੈਟ।
ਹਾਂਜੀ।
ਇਹ ਮਤਲਬ ਇਹ ਡਰੈਸ ਦੇਖੋ ਤੁਸੀਂ, ਸੀਕੁਐਂਸਿੰਗ ਡਰੈਸ ਇਹਨੂੰ ਕਹਿੰਦੇ ਆ।
ਠੀਕ ਹੈ ਜੀ।
ਇਹ ਪਾਰਟੀ ਵੇਅਰ ਹੈ ਤੇ ਫੈਬਰਿਕ ਬਹੁਤ ਪਿਆਰਾ ਹੈ। ਇਹਦੇ ਕਿੰਨਾ ਪ੍ਰਾਈਸ ਹੈ?
ਇਹ ਅਪਰੋਕਸੀਮੇਟ ਪੈ ਜਾਏਗੀ ਜੀ ਆਪਾਂ ਨੂੰ ਸਰ 1500 ਦੀ ਆਫਟਰ ਲੈਸ, 3000 MRP ਹੈ।
ਇਹ 1500। ਦੇਖੋ, ਇਹ ਡਰੈਸ ਮਤਲਬ ਲੁੱਕ ਤੋਂ ਹੀ ਤੁਸੀਂ ਦੇਖ ਲਓ, 4-5 ਹਜ਼ਾਰ ਦੀ ਡਰੈਸ ਲੱਗਦੀ ਹੈ ਮਿਨੀਮਮ।
ਹਾਂਜੀ।
ਇਹ ਵੀ ਸਾਡੇ ਸਟੋਰ ਤੇ 1500 ਰੁਪਏ ਤੁਹਾਨੂੰ।
ਇਹ ਸਾਰੀਆਂ ਲਓ ਜੀ, ਪਾਰਟੀ ਵੀਅਰ ਡਰੈਸਸ ਵੀ ਤੁਹਾਨੂੰ ਸਟੋਰ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ।
ਆਹ ਡਰੈਸ ਹੈ ਜੀ, ਇਹ ਫਰੰਟ ਹੈ, ਇਹ ਬੈਕ ਹੈ ਜੀ।
ਹਾਂਜੀ। ਹਾਂਜੀ।
ਇਹ ਵੀ ਸੇਮ ਰੇਂਜ 'ਚ ਪੈ ਜਾਏਗੀ।
ਇਹ ਸਾਰੇ ਪਾਰਟੀ ਵੇਅਰ ਹੈ, ਸੀਕੁਐਂਸਿੰਗ ਦੀ ਡਰੈਸ ਹੈ ਸਾਰੇ।
ਠੀਕ ਹੈ ਜੀ।
ਇਹ ਦੇਖੋ ਇਹਦੇ ਵਿੱਚ।
ਫਲੈਟ 1500।
ਠੀਕ ਹੈ ਜੀ।
ਆਫਟਰ ਲੈਸ ਆਹ ਕਲਰ ਹੈ ਜੀ। ਆਹ ਦੇਖੋ, ਬੜੇ ਪਿਆਰੇ ਪਿਆਰੇ ਕਲਰ ਹੈ, ਬ੍ਰਾਈਟ ਕਲਰ।
ਬਹੁਤ ਸੋਹਣੀਆਂ ਸੋਹਣੀਆਂ ਡਰੈਸਸ ਨਵੀਆਂ ਸਟੋਰ ਤੇ ਜਿਹੜੀਆਂ ਆਈਆਂ ਨੇ, ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰ ਸਟੋਰ ਦੇ ਉੱਪਰ। ਲਓ ਜੀ।
ਆਹ ਦੇਖ ਸਕਦੇ ਹੋ ਤੁਸੀਂ ਵੈਰਾਈਟੀ।
ਇਹ ਕੀ ਪ੍ਰਾਈਸ ਹੈ?
ਇਹ ਲੌਂਗ ਡਰੈਸ ਹੈ ਜੀ।
50 ਆਫ ਹੈ ਇਹਨਾਂ ਤੇ ਵੀ?
ਹਾਂਜੀ, 50 ਆਫ ਹੈ ਜੀ, ਬਿਲਕੁਲ 50 ਆਫ ਹੈ।
ਠੀਕ ਹੈ ਜੀ, ਠੀਕ ਹੈ।
ਫਲੈਟ 1000।
ਲਓ ਜੀ, ਸਾਰੀਆਂ ਬ੍ਰਾਂਡਸ ਦੀਆਂ ਇਹ ਡਰੈਸਸ ਨੇ, ਲੌਂਗ ਡਰੈਸ ਦਿਖਾਈ ਹੈ ਜਿਵੇਂ ਆਪਾਂ ਤੁਹਾਨੂੰ।
ਆਹ ਦੇਖੋ ਜੀ, ਨੈਕਸਟ ਇੱਕ ਬ੍ਰਾਂਡ ਹੈ ਇੰਗਲੈਂਡ ਦਾ।
ਹਾਂਜੀ।
ਇਹਦਾ ਕੋਟ ਸੈਟ ਹੈ, ਇਹ 100% ਓਰੀਜਨਲ ਹੈ।
ਠੀਕ ਹੈ ਜੀ।
ਤੇ ਇਹਦਾ ਓਰੀਜਨਲ ਪ੍ਰਾਈਸ ਟੈਗ ਦੇਖੋ, ਇਹ ਵੀ ਆਪਣਾ ਪਾਉਂਡ ਪ੍ਰਾਈਸ ਲੱਗਿਆ।
ਅੱਛਾ ਜੀ।
ਤੇ ਇਹ ਵੀ ਤੁਹਾਨੂੰ, ਇਹ ਤੇ ਵੀ ਤੁਹਾਨੂੰ 60% ਆਫ ਮਿਲਿਆ।
ਠੀਕ ਹੈ ਜੀ।
ਜਿਹਦਾ ਇੰਡੀਅਨ ਪ੍ਰਾਈਸਿੰਗ ਹੈ।
ਹਾਂਜੀ ਹਾਂਜੀ।
ਇਹ ਇੰਪੋਰਟਡ ਆਰਟੀਕਲ ਹੈ, ਬਾਹਰੋਂ ਮੰਗਾਇਆ ਗਿਆ ਕੰਪਨੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ 100% ਓਰੀਜਨਲ ਆਰਟੀਕਲ ਹੈ।
ਠੀਕ ਹੈ ਜੀ।
ਤੇ ਇਦਾਂ ਦੇ ਡਿਫਰੈਂਟ ਤਰ੍ਹਾਂ ਦੇ ਕੋਟ ਸੈਟ ਆਪਣੇ ਕੋਲ ਅਵੇਲੇਬਲ ਹੈ ਨੈਕਸਟ ਦੇ, ਜਿਹੜੇ ਮਤਲਬ ਲੇਡੀ ਸੈਕਸ਼ਨ ਚ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਜਿਵੇਂ ਆਪਾਂ ਤੁਹਾਨੂੰ ਪਲਾਜੋ ਦਿਖਾਏ ਸੀਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਲੋਅਰ ਦੀ ਵੈਰਾਈਟੀ ਦਿਖਾਵਾਂਗੇ।
ਆਹ ਦੇਖੋ ਜੀ, ਬਿਲਕੁਲ ਸਟ੍ਰੇਟ ਫਿਟ ਚ ਹੋਏਗਾ, ਜਿਵੇਂ ਅੱਜ ਕੱਲ੍ਹ ਦੇ ਟ੍ਰੈਂਡ ਚੱਲ ਰਿਹਾ।
ਠੀਕ ਹੈ ਜੀ।
ਤੁਸੀਂ ਫੈਬਰਿਕ ਦੇਖ ਸਕਦੇ ਹੋ, ਆਰਟੀਕਲ ਦੇਖ ਸਕਦੇ ਹੋ, ਬ੍ਰਾਂਡ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਕਲਰ ਮਿਲ ਜਾਣਗੇ ਇਹਦੇ ਚ, ਪ੍ਰਿੰਟਡ ਮਿਲ ਜਾਏਗਾ ਜੀ।
ਬਹੁਤ ਅੱਛਾ ਫੈਬਰਿਕ ਤੁਹਾਨੂੰ ਇੱਥੇ ਮਿਲੂ, ਤੁਸੀਂ ਸਟੋਰ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ।
ਆਹ ਦੇਖੋ, ਸਾਈਜ਼ ਮਿਲ ਜਾਣਗੇ ਇਹਦੇ ਚ ਸਮਾਲ ਟੂ XXL।
ਠੀਕ ਹੈ ਜੀ।
ਹਾਂਜੀ, ਆਹ ਦੇਖੋ,
ਬਹੁਤ ਸਾਰੇ ਕਲਰ ਆਪਸ਼ਨ ਤੁਹਾਨੂੰ ਇੱਥੇ ਮਿਲਣਗੇ ਇਹਨਾਂ ਦੇ ਵਿੱਚ।
ਆਹ ਦੇਖੋ ਜੀ,
ਬ੍ਰਾਂਡ ਤੇ ਫੋਕਸ ਕਰਦੇ ਥੋੜ੍ਹਾ ਜਿਹਾ, ਬ੍ਰਾਂਡ ਤੇ ਫੋਕਸ ਕਰਦੇ।
ਹਾਂਜੀ ਹਾਂਜੀ, ਬਾਕੀ ਤੁਸੀਂ ਬ੍ਰਾਂਡ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਸਾਰੇ ਬ੍ਰਾਂਡ ਇੱਥੋਂ ਜਿਹੜੇ ਤੁਹਾਨੂੰ ਮਿਲ ਜਾਣਗੇ ਹਨਾ ਇਹ ਸਟੋਰ ਦੇ ਵਿੱਚੋਂ।
ਆਹ ਦੇਖੋ,
ਲਓ ਜੀ, ਦੇਖ ਸਕਦੇ ਹੋ, ਉੱਪਰੋਂ ਤੁਸੀਂ ਪੜ੍ਹ ਸਕਦੇ ਹੋ ਟੈਗ ਜਿਹੜੇ ਲੱਗੇ ਹੋਏ ਨੇ ਬ੍ਰਾਂਡ ਦੇ।
ਆਹ ਦੇਖੋ ਜੀ, ਇਹ ਭਾਜੀ 1500 ਦੇ ਦੋ ਪੈਣਗੇ।
ਅੱਛਾ ਜੀ।
ਹਾਂਜੀ,
ਲਓ ਜੀ, 1500 ਦੇ ਵਿੱਚ ਤੁਸੀਂ ਦੋ ਜਿਹੜੇ ਇੱਥੋਂ ਲੈ ਸਕਦੇ ਹੋ।
ਓਰੀਜਨਲ ਪ੍ਰਾਈਸ ਦਾ ਵੈਸੇ ਹੀ ਤਾਂ ਕਾਫੀ ਕੋਸਟਲੀ ਹੈ।
ਠੀਕ ਹੈ ਜੀ।
ਹਾਂਜੀ, ਬ੍ਰਾਂਡ ਨੂੰ ਦੇਖ ਕੇ ਬਾਕੀ ਜਿਹੜੇ ਬ੍ਰਾਂਡ ਪਾਉਂਦੇ ਪਤਾ ਹੀ ਲੱਗ ਹੀ ਜਾਣਾ।
70 ਤੋਂ 80% ਤਕਰੀਬਨ ਹਰ ਆਰਟੀਕਲ ਤੇ ਤੁਹਾਨੂੰ
ਹਾਂਜੀ,
ਹਾਂਜੀ, ਮਿਲ ਰਿਹਾ।
ਮਿਲ ਰਿਹਾ ਸੀ।
ਹਾਂਜੀ, ਬਾਕੀ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀਗਾ ਕਿ ਬ੍ਰਾਂਡਸ ਦੇ ਕੱਪੜੇ ਹਨਾ ਤੁਹਾਨੂੰ ਮਤਲਬ ਹਾਫ ਆਫ ਰੇਟ ਤੇ ਵੀ ਇੱਥੋਂ ਮਿਲ ਜਾਣਗੇ। ਜਿਵੇਂ ਤੁਸੀਂ ਆਹ ਬ੍ਰਾਂਡ ਦੇਖ ਸਕਦੇ ਹੋ ਨਾ, ਬਹੁਤ ਹੀ ਫੇਮਸ ਫੇਮਸ ਬ੍ਰਾਂਡ ਦੇ ਕੱਪੜੇ ਇੱਥੋਂ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਤੇ ਮਿਲ ਜਾਣਗੇ।
ਤੇ ਇੱਕ ਆ ਭਾਜੀ ਇਹ ਬੜਾ ਤੋਹਫਾ ਲੈ ਕੇ ਆਏ ਆ, ladies bell bottom lower dry fit.
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਪੋਰਟਸ ਆਰਟੀਕਲ ਹੈ, ਜਿਮ ਵੇਅਰ ਪਾਓ, ਵਾਕ ਤੇ ਪਾਓ, ਆਲ ਓਵਰ ਚੱਲ ਜਾਏਗਾ।
ਹਾਂਜੀ ਹਾਂਜੀ।
ਇਸ ਦਾ ਵੀ ਬ੍ਰਾਂਡ ਫੋਕਸ ਕਰੋ ਜੀ।
ਹਾਂਜੀ,
ਇਹ ਸਪੋਰਟਸ ਦਾ ਬਹੁਤ ਹਾਈਐਸਟ ਬ੍ਰਾਂਡ ਹੈਗਾ।
ਹਾਈਐਸਟ ਬ੍ਰਾਂਡ ਆ। ਹਾਂਜੀ,
ਆਹ ਦੇਖੋ ਜੀ, ਕਲਰ ਮਿਲ ਜਾਣਗੇ, ਬਲੈਕ ਕਲਰ ਹੈ ਜੀ,
ਇਸ ਤੇ ਵੀ ਤੁਸੀਂ ਬ੍ਰਾਂਡ ਦੇਖ ਸਕਦੇ ਹੋ ਨਾ। ਲਓ ਜੀ, ਸੋ ਬਹੁਤ ਸਾਰੀਆਂ ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੀਆਂ।
ਗ੍ਰੀਨ ਕਲਰ। ਹਾਂਜੀ, ਆ ਫੈਬਰਿਕ ਵੀ ਡਿਫਰੈਂਟ ਮਿਲ ਜਾਏਗਾ, ਸੇਮ ਆਰਟੀਕਲ ਸੇਮ ਬ੍ਰਾਂਡ 'ਚ ਫੈਬਰਿਕ ਵੀ ਕਾਟਨ ਦਾ ਵੀ ਮਿਲ ਜਾਏਗਾ, ਡਰਾਈ ਫਿਟ ਵੀ ਕਾਟਨ ਵੀ, ਦੋਨੋਂ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਦੇਖ ਸਕਦੇ।
ਇਹ ਆਪਣਾ ਇਹਦੀ ਰੇਂਜ ਰਹਿਣ ਵਾਲੀ ਆ ਆਪਾਂ ਨੂੰ 899 ਦੀ ਰੇਂਜ 'ਚ ਹੈ ਜੀ। ਤੇ ਜੇ ਇਹ ਵੀ ਆਪਣਾ 60-70% ਆਫ ਹੋ ਕੇ ਲੱਗਿਆ ਅਕੋਰਡਿੰਗ ਟੂ ਬ੍ਰਾਂਡ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ 'ਚ ਕਲਰ ਗ੍ਰੇ ਵੀ ਮਿਲ ਜਾਏਗਾ ਜੀ।
ਠੀਕ ਹੈ ਜੀ।
ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੀਆਂ ਕਲਰ ਆਪਸ਼ਨ ਤੁਹਾਨੂੰ ਮਿਲਣਗੀਆਂ ਹਨਾ, ਤੇ ਜਿਹੜਾ ਕੱਪੜਾ ਉਹ ਮਤਲਬ ਬਹੁਤ ਸੌਫਟ ਹੈ, ਬਹੁਤ ਅੱਛੀ ਕੁਆਲਿਟੀ ਦੇ ਵਿੱਚ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਮਿਲੂਗਾ, ਆਰਟੀਕਲ ਮਿਲਣਗੇ।
ਇਹਦੇ ਨਾਲ ਉਹ ਸੀ ਕਾਰਲ ਦਾ, ਇਹਦਾ ਪਜਾਮਾ ਇਹ ਦਿਖਾਓ, ਦਿਖਾ ਦਿਓ ਇੱਕ ਪੀਸ ਦਾ, ਦਿਖਾਓ ਚੌੜਾ ਲੱਗ।
ਬਾਕੀ ਜਿਵੇਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਏ ਰਹੇ ਹਾਂ। ਜਿਵੇਂ ਬਾਈ ਮਤਲਬ ਜਿਹੜਾ ਕੰਬੋ ਲਊਗਾ ਉਹਦਾ ਕੀ ਮਤਲਬ ਪ੍ਰਾਈਸ ਲੱਗੂਗਾ?
ਉਹਦਾ ਭਾਜੀ ਲੱਗ ਜੂਗਾ, ਜਿਵੇਂ ਕਿ ਲਗਾ ਲਓ ਤੁਸੀਂ, ਉਹਦਾ ਲਾ ਦਾਂਗੇ ਅਸੀਂ 1600 ਦੇ ਦੋ।
ਠੀਕ ਹੈ ਜੀ।
ਹਾਂਜੀ, ਵੈਸੇ ਨੀਅਰ ਬਾਈ 1800 ਦੇ ਪੈਣਗੇ, 1600 ਦੇ ਦੋ ਲਾ ਦਾਂਗੇ ਕੰਬੋ ਚ ਅਸੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਜੇ ਤੁਸੀਂ ਦੋ ਦਾ ਕੰਬੋ ਲੈਂਦੇ ਹੋ ਤਾਂ ਤੁਹਾਨੂੰ 1600 ਦੇ ਵਿੱਚ ਦੋ ਜਿਹੜੇ ਇਹ ਮਿਲ ਜਾਣਗੇ। ਬਾਕੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਮਤਲਬ ਜਾਂ ਇੰਸਟਾ ਤੋਂ ਰੀਲ ਦੇਖ ਕੇ ਆਉਂਦਾ।
ਉਹਨੂੰ ਐਕਸਟਰਾ ਆਰਡਰ ਨਹੀਂ। ਹਾਂਜੀ ਹਾਂਜੀ, ਐਕਸਟਰਾ ਡਿਸਕਾਊਂਟ ਵੀ ਮਿਲੇਗਾ, ਵਿਦ ਗਿਫਟ ਵੀ ਦੇਵਾਂਗੇ ਕੋਈ ਨਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਤੁਸੀਂ ਡਿਸਕਾਊਂਟ ਜਿਹੜਾ ਲੈ ਸਕਦੇ ਹੋ, ਐਕਸਟਰਾ ਡਿਸਕਾਊਂਟ ਜੇ ਆਪਣੀ ਵੀਡੀਓ ਦੇਖ ਕੇ ਤੁਸੀਂ ਆਉਂਦੇ ਹੋ।
ਆਹ ਦੇਖੋ ਜੀ, ਕੇ ਕੋਟ ਸੈੱਟ ਆਇਆ ਆਪਣੇ ਕੋਲ ਨਵਾਂ।
ਹਾਂਜੀ, ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹਿਣ ਵਾਲਾ ਜੀ?
ਇਹਦਾ ਪ੍ਰਾਈਸ ਆਉਂਦਾ ਅਪਰੋਕਸੀਮੇਟ ਇਹ ਪੈ ਜਾਏਗਾ ਜੀ ਤੁਹਾਨੂੰ 35,000 ਚ, ਸੌਰੀ 100 ਚ, 3500 ਚ ਪੈ ਜਾਏਗਾ।
ਠੀਕ ਹੈ ਜੀ, 3400 ਚ, ਠੀਕ ਹੈ, ਠੀਕ ਹੈ।
ਕਾਰਲ ਦਾ, ਕਾਰਲ ਲੈਜ਼ਰਫੀਲਡ ਦਾ, ਪੈਰਿਸ ਦਾ ਬ੍ਰਾਂਡ ਹੈ ਇਹ।
ਹਾਂਜੀ,
ਆਹ ਦੇਖੋ, ਇੰਟਰਨੈਸ਼ਨਲ ਬ੍ਰਾਂਡ ਹੈ। NRI ਆਪਣਾ ਜਿਹੜੇ NRI customers ਨੇ ਉਹਨਾਂ ਲਈ ਸਪੈਸ਼ਲੀ ਇਹ ਬ੍ਰਾਂਡ ਪ੍ਰੋਵਾਈਡ ਕਰਵਾਇਆ ਸੀ, ਕਾਰਲ ਲੈਜ਼ਰਫੀਲਡ।
ਉਹਨਾਂ ਲਈ ਹੈ। ਠੀਕ ਹੈ ਜੀ, ਠੀਕ ਹੈ। ਲਓ ਜੀ, ਤੁਹਾਨੂੰ ਮਤਲਬ ਬਾਹਰਲੇ ਬ੍ਰਾਂਡ ਵੀ ਇੱਥੋਂ ਜਿਹੜੇ ਮਿਲ ਜਾਣਗੇ, ਤੁਸੀਂ ਦੇਖ ਸਕਦੇ ਹੋ ਨਾ, ਲੋਗੋ ਦੇਖ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਹ ਦੇਖ ਸਕਦੇ ਹੋ, ਮੇਡ ਇਨ ਵੀ ਦੇਖ ਸਕਦੇ ਹੋ ਇਸਦਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਐਵੇਂ ਦੇ ਸਾਰੇ ਬਾਹਰਲੇ ਬ੍ਰਾਂਡ ਤੁਹਾਨੂੰ ਮਿਲ ਜਾਣਗੇ ਸਟੋਰ ਦੇ ਵਿੱਚੋਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦਾ ਹੀ ਮੇਡ ਇਨ ਦੇਖ ਸਕਦੇ ਹੋ,
ਹਾਂਜੀ,
ਦਿਖਾਓ ਜੀ।
ਲਓ ਜੀ, ਮੇਡ ਇਨ ਦਾ ਜਿਹੜਾ ਸਟਿੱਕਰ ਉੱਪਰ ਲੱਗਿਆ ਹੋਇਆ ਨਾ, ਸਾਰੇ ਬਾਹਰਲੇ ਬ੍ਰਾਂਡ ਨੇ ਇਹ, ਸਾਰੇ ਬਾਹਰਲੇ ਆਰਟੀਕਲ ਨੇ।
ਹਾਂਜੀ, ਬਿਲਕੁਲ। ਹਾਂਜੀ, ਕੋਈ ਐ ਨਹੀਂ ਹੈ ਭਾਜੀ ਕੋਈ ਇਹ ਆਪਾਂ ਲੋਕਲ ਪ੍ਰੋਵਾਈਡ ਕਰਾ ਕੇ ਦੇ ਰਹੇ ਹਾਂ, ਕਾਪੀ ਟਾਈਪ ਹੈ, ਕੁਝ ਕਾਪੀ ਟਾਈਪ ਨਹੀਂ ਮਿਲੇਗਾ ਆਪਣੇ ਸਟੋਰ 'ਚ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ, ਜੋ ਹੈ ਸ਼ੀਸ਼ਾ ਹੈ ਬਿਲਕੁਲ ਸਾਡਾ ਸਟੋਰ।
ਠੀਕ ਹੈ ਜੀ।
ਆਪਣੇ ਕੋਲ ਨਵੀਂ ਸਕਰਟ ਆਈ ਸੀ ਕਰਲਿਸ਼, ਆ ਦੇਖ ਸਕਦੇ ਹੋ ਤੁਸੀਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹਦਾ ਬ੍ਰਾਂਡ ਦੱਸੋ, ਬ੍ਰਾਂਡ ਦੱਸੋ।
DKNY ਦੀ ਹੈ ਜੀ, ਦੋਨਾ ਕਰਨ ਨਿਊਯਾਰਕ, ਦੋਨਾ ਕਰਨ ਨਿਊਯਾਰਕ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, DKNY।
DKNY ਕਹੋ, DKNY ਬਸ।
ਹਾਂਜੀ ਹਾਂਜੀ, DKNY ਦੇ।
ਦੇਖੋ, ਇਹਦਾ ਵੀ ਦੇਖ ਸਕਦੇ ਹੋ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹਦੇ ਤੇ ਵੀ ਮੇਡ ਇਨ ਲਿਖਿਆ ਹੋਇਆ ਜਿਹੜਾ ਤੁਸੀਂ ਪੜ੍ਹ ਸਕਦੇ ਹੋ ਨਾ, ਸਾਰੇ ਮੇਡ ਇਨ ਦੇ ਸਟਿੱਕਰ ਲੱਗੇ ਹੋਏ ਨੇ।
ਹਾਂਜੀ, ਇਹਦਾ ਹੀ ਮੇਡ ਅਪ ਦੇਖ ਸਕਦੇ ਹੋ। ਹਾਂਜੀ ਹਾਂਜੀ, ਤੇ ਅਪਰੋਕਸੀਮੇਟ ਇਹਦੀ 60-70% ਆਫ ਕਰਕੇ ਪਏਗੀ 1100 ਰੁਪਏ ਦੀ ਰੇਂਜ 'ਚ।
ਹਾਂਜੀ, ਜਿਵੇਂ ਤੁਸੀਂ,
ਇਹ ਜਿਹੜਾ DKNY ਹੈ, ਇਹ US ਦਾ ਲਗਜ਼ਰੀ ਬ੍ਰਾਂਡ ਹੈ।
ਹਾਂਜੀ, ਠੀਕ ਹੈ ਜੀ,
ਇਹ ਲੇਡੀਜ਼, ਮੈਨਸ, ਕਿਡਸ ਤਿੰਨਾਂ ਚ
ਡਰੈਸ ਅਮਨ ਕਿਹੜੀ?
ਠੀਕ ਹੈ ਜੀ।
ਇਹਦਾ ਸੈਗਮੈਂਟ ਚ ਸਮਾਨ ਬਣਾਉਂਦਾ ਹੈ।
ਹਾਂਜੀ ਹਾਂਜੀ,
ਉਹ W collection ਦੇ ਪਜਾਮੇ ਕਿੱਥੇ?
ਠੀਕ ਹੈ, ਇਹ ਬਹੁਤ ਮਤਲਬ
ਠੀਕ ਹੈ।
W collection ਦੇ ਪਲਾਜ਼ੋ
ਹਾਈ ਰੇਂਜ ਦਾ ਬ੍ਰਾਂਡ।
ਹਾਂਜੀ
ਉਹ ਕਿੱਥੇ?
ਤੇ ਇਹ ਵਾਲਾ ਜਿਹੜੀ ਸਕਰਟ ਹੈ, ਇਹ ਵੀ ਅਬਾਊਟ 70 ਤੋਂ
ਹਾਂਜੀ,
ਕਹਿ ਤਾਂ ਰਿਹਾ ਸੀ ਤੁਹਾਨੂੰ ਇੱਥੇ ਲਾ ਲਓ।
80% ਆਫ।
ਠੀਕ ਹੈ ਜੀ, ਠੀਕ ਹੈ। ਇਹ ਜਿਹੜੇ ਤੁਸੀਂ ਮਤਲਬ ਕੱਪੜੇ ਦਿਖਾ ਰਹੇ ਹੋ 100% ਓਰੀਜਨਲ?
ਇਹ
ਓਰੀਜਨਲ ਨੇ?
ਹਾਂਜੀ ਹਾਂਜੀ,
100% ਓਰੀਜਨਲ ਹੈ ਜੀ। ਆਹ ਦੇਖੋ ਤੁਸੀਂ, ਇਸ ਨਾਲੇ ਸਟੋਰ ਆਰਟੀਕਲ ਹੈ।
ਹਾਂਜੀ, ਠੀਕ ਹੈ ਜੀ,
ਐਟ ਪ੍ਰੈਜ਼ੈਂਟ DKNY ਦੇ ਸਟੋਰ ਤੇ ਇਹ ਆਰਟੀਕਲ ਲੱਗਿਆ ਹੋਇਆ ਮਿਲੇਗਾ ਤੁਹਾਨੂੰ।
ਠੀਕ ਹੈ ਜੀ, ਠੀਕ ਹੈ।
ਤੇ ਮਤਲਬ 100% ਤੁਸੀਂ ਫੈਬਰਿਕ ਤੋਂ ਦੇਖ ਸਕਦੇ ਹੋ, ਇਹ ਡੁਪਲੀਕੇਟ ਬਣ ਵੀ ਨਹੀਂ ਸਕਦਾ ਇਹ।
ਲਓ ਜੀ, ਸਾਰੇ ਤੁਹਾਨੂੰ, ਹਾਂਜੀ
ਦੇਖੋ, ਇਹ ਅੱਪਰ ਵਾਲਾ ਪਾਰਟ ਲੈਦਰ ਹੈ ਤੇ ਇਹ ਸੀਕੁਐਂਸ ਹੈ ਬਾਟਮ ਵਾਲਾ ਪਾਰਟ ਬਣਿਆ, ਤੇ ਇਹਦੀ ਫਿਨਿਸ਼ਿੰਗ ਤੋਂ ਹੀ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਮੇਡ ਨਹੀਂ ਹੈ, ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਸਾਰੇ ਬ੍ਰਾਂਡਸ ਦੇ ਤੁਹਾਨੂੰ ਆਪਾਂ ਕੱਪੜੇ ਦਿਖਾ ਰਹੇ ਹਾਂ, ਸਾਰੇ ਸਟੋਰ ਆਰਟੀਕਲ ਮਿਲਣਗੇ ਤੁਹਾਨੂੰ।
ਇਹਦੇ 'ਚ ਇਹ ਦੇਖੋ, ਇੱਕ ਹੋਰ ਟੌਪ ਹੈ, ਇਹ ਵੀ ਕਾਰਲ ਲੈਜਰਫੈਲਡ ਬ੍ਰਾਂਡ ਦਾ ਹੈ।
ਠੀਕ ਹੈ ਜੀ। ਹਾਂਜੀ।
ਬਿਲਕੁਲ 100% ਓਰੀਜਨਲ ਫੈਬਰਿਕ ਹੈ।
ਠੀਕ ਹੈ ਜੀ।
ਇਹਦੀ ਸ਼ਾਈਨਿੰਗ, ਇਹਦਾ ਫੈਬਰਿਕ ਦੀ ਕੁਆਲਿਟੀ ਦੇਖੋ, ਮਤਲਬ ਤੁਹਾਨੂੰ ਐਂ ਲੱਗੇਗਾ ਜਿੱਦਾਂ ਸ਼ੋਰੂਮ ਆਰਟੀਕਲ ਹੈ।
ਠੀਕ ਹੈ ਜੀ। ਬਾਕੀ ਤੁਸੀਂ ਕੱਪੜੇ ਦੀ ਕੁਆਲਿਟੀ ਬਹੁਤ ਸੌਫਟ ਕੁਆਲਿਟੀ ਹੈ।
100% ਓਰੀਜਨਲ ਚ ਦੋ ਕਲਰ ਹੈਗੇ, ਇੱਕ ਵਾਈਟ ਕਲਰ ਵੀ ਹੈ।
ਹਾਂਜੀ।
ਸੈਕੰਡ ਕਲਰ ਉਹ ਵੀ ਦਿਖਾਓ, ਵਾਈਟ। ਔਰ ਇਹ ਵਾਈਟ ਕਲਰ ਦੀ ਗ੍ਰੇਸ ਦੇਖੋ, ਕਿੰਨੀ ਵਧੀਆ ਗ੍ਰੇਸਫੁਲ ਆਰਟੀਕਲ।
ਹਾਂਜੀ। ਲਓ ਜੀ, ਤੁਹਾਨੂੰ ਕਲਰ ਆਪਸ਼ਨਸ ਵੀ ਇਹਦੇ 'ਚ ਮਿਲ ਜਾਣਗੀਆਂ।
ਇਹ ਸਾਈਜ਼ ਅਸੌਰਟਡ ਹੈਗੇ ਆ, ਸਾਰੇ ਸਾਈਜ਼ ਨਹੀਂ ਹੈਗੇ, ਜਿਹੜਾ ਜਿਹੜਾ ਸਾਈਜ਼ ਕਿਸੇ ਨੂੰ ਫਿਟ ਆਏਗਾ ਉਹਦੇ ਅਕੋਰਡਿੰਗਲੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਵੀ ਇੱਕ ਮਤਲਬ 100% ਓਰੀਜਨਲ ਦੀ ਨਿਸ਼ਾਨੀ ਹੁੰਦੀ ਹੈ ਕਿ ਜਿਹਦੇ ਚ ਕੋਈ ਕੋਈ ਸਾਈਜ਼ ਹੁੰਦਾ, ਉਹ ਤਾਂ 100% ਓਰੀਜਨਲ ਚੀਜ਼।
ਹਾਂਜੀ। ਠੀਕ ਹੈ ਜੀ, ਠੀਕ ਹੈ।
ਪਰ ਫੈਬਰਿਕ ਦਾ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਹਾਂ,
ਹਾਂਜੀ, ਬਹੁਤ ਗੁੱਡ ਫੈਬਰਿਕ ਤੁਹਾਨੂੰ ਇੱਥੋਂ ਮਿਲੂਗਾ ਸਟੋਰ ਦੇ ਵਿੱਚੋਂ। ਬਾਕੀ ਤੁਸੀਂ ਬ੍ਰਾਂਡ ਦੇ ਲੋਗੋ ਨੇ ਨਾ ਜਿਹੜੇ, ਉਹ ਦੇਖ ਸਕਦੇ ਹੋ। ਲਓ ਜੀ, ਉੱਪਰ ਲੱਗੇ ਹੋਏ ਨੇ, ਦੇਖ ਸਕਦੇ ਹੋ।
ਮਤਲਬ ਇਹ ਮੈਨ 'ਚ ਵੀ ਤੇ ਲੇਡੀਜ਼ 'ਚ ਵੀ ਇਹ ਬ੍ਰਾਂਡ ਚੱਲਦਾ।
ਠੀਕ ਹੈ ਜੀ।
ਪਿਛਲੀ ਵਾਰ ਅਸੀਂ ਤੁਹਾਨੂੰ ਟੀ-ਸ਼ਰਟ ਦਿਖਾਈ ਸੀ ਇਸ ਬ੍ਰਾਂਡ ਦੀ, ਕਾਰਲ ਲੈਜਰਫੈਲਡ, ਤੇ ਹੁਣ ਇਹ ਲੇਡੀਜ਼ ਆ ਗਿਆ।
ਹਾਂਜੀ, ਟੀ-ਸ਼ਰਟ ਦਿਖਾਈ ਸੀ ਆਪਾਂ। ਹਾਂਜੀ। ਲੇਡੀਜ਼ ਦੇ ਵਿੱਚ ਆ ਗਿਆ।
ਇੱਕ ਆ ਪਜਾਮਾ ਹੈ ਜੀ ਆਪਣੇ ਕੋਲ, ਲੇਡੀਜ਼ ਪਲਾਜ਼ੋ ਟਾਈਪ, ਡਬਲਿਊ ਕਲੈਕਸ਼ਨ ਦਾ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ, ਇਹਦਾ ਜੋ MRP ਹੋਊਗੀ, ਸਾਡਾ 50% ਫਲੈਟ ਆਫ ਹੈ ਇਸ ਤੇ।
ਠੀਕ ਹੈ ਜੀ। ਇਹਦੀ ਐਮ ਆਰ ਕਿੰਨੀ MRP ਹੋਊ ਜੀ?
ਹਾਂਜੀ, ਜੋ MRP, ਹਾਂਜੀ, ਜੋ MRP ਹੈ, ਇਹ ਹੈ ਜੀ 1199 ਹੈ।
ਠੀਕ ਹੈ ਜੀ।
ਤੇ ਆਪਣਾ ਆਫਟਰ ਲੈਸ ਇਹ 600 ਪਏਗਾ ਫਲੈਟ ਰੇਂਜ।
ਠੀਕ ਹੈ ਜੀ।
ਤੇ ਮੈਂ ਤੁਹਾਨੂੰ ਕਲਰ ਆਪਸ਼ਨ ਹੋਰ ਦਿਖਾ ਦਿੰਦਾ, ਉਹ ਵੈਰਾਈਟੀ ਇਹਦੇ ਚ।
ਲਓ ਜੀ, ਇਸ ਤਰ੍ਹਾਂ ਦੇ ਸਾਰੇ। ਹਾਂਜੀ।
ਆਹ ਦੇਖੋ,
ਠੀਕ ਹੈ ਜੀ।
ਇਹ ਸਾਰੀ ਲੇਡੀਜ਼ ਵੈਰਾਈਟੀ ਹੈ ਜੀ। ਆਹ ਦੇਖੋ ਪਲਾਜੋ, ਕਿੰਨਾ ਪਿਆਰਾ ਪਲਾਜੋ, ਫੈਬਰਿਕ ਦੇਖੋ, ਸਾਰਾ ਬ੍ਰਾਂਡ ਦਾ ਹੀ ਮਿਲੇਗਾ, ਕੋਈ ਲੋਕਲ ਨਹੀਂ ਹੈ ਜੀ, ਕੋਈ ਲੁਧਿਆਣਾ ਮੇਡ ਨਹੀਂ ਆਪਣੇ ਕੋਲ।
ਹਾਂਜੀ। ਠੀਕ ਹੈ ਜੀ।
ਆਹ
ਲਓ ਜੀ, ਪਲਾਜ਼ੋ ਦੇ ਵਿੱਚ ਇੱਥੇ ਤੁਹਾਨੂੰ ਮਤਲਬ ਬਹੁਤ ਸਾਰੀ ਕੁਆਂਟੀਟੀ ਮਿਲ ਜੂ, ਬਹੁਤ ਸਾਰੇ ਡਿਜ਼ਾਈਨ, ਕਲਰ ਜਿਹੜੇ ਮਿਲ ਜਾਣਗੇ।
ਦੇਖੋ, ਫਲੈਟ 50 ਆਫ ਹੈ ਇਹਨਾਂ ਤੇ।
ਠੀਕ ਹੈ ਜੀ।
ਕਲਰ ਆਪਸ਼ਨ, ਫੈਬਰਿਕ ਦੇਖੋ, ਪਿਓਰ ਕਾਟਨ ਆਰਟੀਕਲ ਹੈ ਜੀ,
ਹਾਂਜੀ, ਇਹਨਾਂ ਤੇ ਸਾਰਿਆਂ ਤੇ ਤੁਹਾਨੂੰ ਫਲੈਟ 50 ਜਿਹੜਾ ਆਫ ਮਿਲ ਜੂ।
ਦਿਖਾ ਸਕਦੇ ਹੋ ਤੁਸੀਂ।
ਲਓ ਜੀ, ਪਿਓਰ ਕਾਟਨ ਦਾ ਫੈਬਰਿਕ ਹੈ ਇਹ।
ਤੇ ਸਾਡੇ ਸਟੋਰ ਤੇ ਘੱਟ ਤੋਂ ਘੱਟ ਤੁਹਾਨੂੰ 50% ਆਫ ਤਾਂ ਮਿਲੇਗਾ ਹੀ ਕਰੰਟ ਆਰਟੀਕਲ ਤੇ, ਤੇ ਕੁਝ ਆਰਟੀਕਲ ਤੇ 60, ਕੁਝ ਤੇ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂਜੀ।
ਲੋੜ
70, ਕੁਝ ਤੇ 80।
ਠੀਕ ਹੈ ਜੀ।
ਤੇ ਆਉਣ ਵਾਲੇ ਟਾਈਮ 'ਚ ਅਸੀਂ ਫਸਟ ਫਲੋਰ ਤੇ ਇੱਕ ਸੈਗਮੈਂਟ ਹੋਰ ਸ਼ੁਰੂ ਕਰ ਰਹੇ ਹਾਂ,
ਆਹ ਦੇਖੋ,
ਹਾਂਜੀ।
ਜਿਹੜਾ ਬਿਲਕੁਲ ਹੀ ਮਿਡਲ ਲੈਵਲ ਜਾਂ ਲੋ ਲੈਵਲ ਵਾਸਤੇ ਹੋਏਗਾ,
ਦਿਖਾਓ ਡਰੈਸ।
ਹਾਂਜੀ।
ਜਿਹਨਾਂ 'ਚ ਪ੍ਰਾਈਸਿੰਗ ਬਹੁਤ ਘੱਟ ਹੋਏਗੀ।
ਦੀ ਹਾਲਾਤ ਤਾਂ ਦੇਖ ਲਓ ਜੀ, ਬਿਮਾਰੀ ਇਹਨਾਂ ਵਾਸਤੇ ਹੈਗੀ।
ਠੀਕ ਹੈ ਜੀ।
ਜਿਹੜੇ ਆਰਟੀਕਲ ਆਪ ਤੁਹਾਨੂੰ 80 ਤੋਂ ਲੈ ਕੇ 90% ਆਫ ਤੇ ਮਿਲ ਜਾਣਗੇ।
ਇਹ ਦਿਖਾ ਦਿੰਦਾ, ਵਧੀਆ ਜਿਹਾ ਕਲਰ ਦਿਖਾਓ, ਇੱਕ ਦੋ ਤਿੰਨ ਕਲਰ ਦਿਖਾਓ।
ਠੀਕ ਹੈ ਜੀ।
ਇਹ ਲੈ ਕੇ ਆਏ ਹਾਂ ਆਪਾਂ ਕੋਟਰਾਈਜ਼ ਬੈਲ ਬਾਟਮ ਆਰਟੀਕਲ ਰਹੇਗਾ ਇਹ, ਤੇ ਇਹਦੇ ਵਿੱਚ ਸਾਈਜ਼ ਰਹੇਗਾ 28 ਤੋਂ 36।
ਠੀਕ ਠੀਕ ਹੈ ਜੀ।
ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।
ਹਾਂਜੀ।
ਬ੍ਰਾਂਡ ਰਹੇਗਾ ਇਹਦਾ ਅਮਰੀਕਨ ਈਗਲ।
ਠੀਕ ਹੈ ਜੀ।
ਹਾਂਜੀ, 100% ਓਰੀਜਨਲ ਇੰਪੋਰਟ ਆਰਟੀਕਲ ਹੈ।
ਲਓ ਜੀ, ਬ੍ਰਾਂਡਸ ਦਾ ਉੱਪਰ ਤੁਸੀਂ ਲੋਗੋ ਹੈ ਨਾ ਜਿਹੜਾ ਦੇਖ ਸਕਦੇ ਹੋ, ਸਾਰਾ 100% ਓਰੀਜਨਲ ਹੈ, ਕੋਈ ਮਤਲਬ ਕਾਪੀਜ਼ ਨਹੀਂ ਹੈਗੀ। ਬਹੁਤ ਸੋਹਣਾ ਫੈਬਰਿਕ ਤੁਹਾਨੂੰ ਮਿਲੂ।
ਆਹ ਦੇਖੋ, ਕਲਰ ਰਹੇਂਗੇ ਇਹਦੇ ਵਿੱਚ ਚਾਰ।
ਠੀਕ ਹੈ ਜੀ।
ਫਿਟ ਵੀ ਦੱਸ ਦਿਓ ਕਿਹੜੀ ਫਿਟ ਹੈ।
ਬੈਲ ਬਾਟਮ ਜੀ, ਬੈਲ ਬਾਟਮ। ਆਹ ਦੇਖੋ,
ਇਹ ਸਾਰੇ ਬੈਲ ਬਾਟਮ ਫਿਟਸ ਹੈਗੇ ਸਾਰੇ ਆਰਟੀਕਲ।
ਠੀਕ ਹੈ ਜੀ।
ਆ ਚਾਰ ਦੇ ਚਾਰ ਕਲਰ ਮਿਲ ਜਾਣਗੇ, ਸਾਰੇ ਸਾਈਜ਼ ਮਿਲ ਜਾਣਗੇ।
ਲਓ ਜੀ, ਇਹਨਾਂ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੇ ਸਾਈਜ਼ ਸਾਰੇ ਮਿਲ ਜਾਣਗੇ ਤੁਹਾਨੂੰ ਸਟੋਰ ਦੇ ਉੱਪਰ। ਹਾਂਜੀ, ਇਹਨਾਂ ਦਾ ਪ੍ਰਾਈਸ ਕੀ ਆ?
ਇਹਦਾ ਭਾਜੀ ਪ੍ਰਾਈਸ ਰਹਿਣੇ ਵਾਲਾ ਆਪਣਾ ਫਲੈਟ 1500।
ਠੀਕ ਹੈ ਜੀ।
ਇਹ 70% ਆਫ ਹੈ,
ਆਫ ਕਰਕੇ।
ਅੱਛਾ ਜੀ।
70% ਆਫ ਕਰਕੇ 1500 ਰੁਪਏ ਦੀ ਹੈ ਤੁਹਾਨੂੰ ਮਿਲ ਰਹੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, 70% ਆਫ ਤੁਹਾਨੂੰ ਮਿਲ ਜੂਗਾ।
ਓਰੀਜਨਲ ਪ੍ਰਾਈਸ 499 ਹੈ, 4999।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਾ ਸੀਕੁਐਂਸ ਚ ਟੌਪ ਵੀ ਹੈ ਜੀ, ਟੌਪ ਦੀ ਵੈਰਾਈਟੀ ਵੀ ਲੈ ਕੇ ਆਏ ਆ ਤੁਹਾਡੇ ਲਈ।
ਹਾਂਜੀ, ਲਓ ਜੀ, ਹੁਣ ਪਾਰਟੀ ਵੇਅਰ ਟੌਪ ਤੁਹਾਨੂੰ ਦਿਖਾਵਾਂਗੇ।
ਆ ਦੇਖੋ ਪਾਰਟੀ ਵੇਅਰ ਟੌਪ, ਓਨਲੀ 949 ਦੀ ਰੇਂਜ ਆਫਟਰ ਲੈਸ।
ਠੀਕ ਹੈ ਜੀ।
ਆ ਦੇਖੋ ਜੀ ਸੀਕੁਐਂਸ, ਕਿੰਨਾ ਪਿਆਰਾ ਆਰਟੀਕਲ ਹੈ। ਇਹ ਵੀ ਦੇਖ ਲਓ, DKNY ਦਾ ਟੌਪ ਹੈ ਜੀ, ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ ਇਹਦਾ ਆਰਟੀਕਲ ਅਸੀਂ।
ਹਾਂਜੀ ਹਾਂਜੀ ਹਾਂਜੀ।
ਆ ਦੇਖ ਲਓ, ਮੇਡ ਅਪ ਦੇਖ ਸਕਦੇ ਹੋ ਤੁਸੀਂ,
ਲਓ ਜੀ, ਮੇਡ ਇਨ ਦਾ ਜਿਹੜਾ ਉੱਪਰ ਲੋਗੋ ਆ ਨਾ, ਦੇਖ ਸਕਦੇ ਹੋ ਤੁਸੀਂ।
ਕੁਆਲਿਟੀ ਚੈੱਕ ਕਰ ਸਕਦੇ ਹੋ ਸਾਰੀ।
ਬਹੁਤ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸਾਰੇ ਤੁਹਾਨੂੰ ਜਿਹੜੇ ਕੱਪੜੇ ਮਿਲਣਗੇ ਨਾ।
ਪ੍ਰਾਈਸ ਲੱਗਾ, ਪ੍ਰਾਈਸ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ, ਬਾਕੀ ਪ੍ਰਾਈਸ ਦੇਖ ਸਕਦੇ ਹੋ। ਲਓ ਜੀ,
ਔਰ ਆਰਟੀਕਲ ਮਿਲ ਜੇਗਾ ਸੇਮ ਸੀਕੁਐਂਸ ਇਸ ਚਾਰ।
ਬਾਕਸ ਸ਼ੂਜ਼ ਹੈ।
ਇਹ ਵੀ DKNY ਦਾ। ਲਓ ਜੀ, ਇਹਨਾਂ 'ਚ ਸਾਈਜ਼ ਸਾਰੇ ਮਿਲ ਜਾਣਗੇ ਜੀ।
ਇਹ ਸਾਈਜ਼ ਸੋਰਟਡ ਮਿਲਣਗੇ ਜੀ ਇਹਦੇ ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਜੋ ਹੈ ਸੋਰਟਡ ਹੋਏਗਾ ਜੀ। ਇੱਕ ਆਹ ਸਕਰਟ ਲੈ ਕੇ ਆਏ ਜੀ, ਬੜੀ ਪਿਆਰੀ ਅਸੀਂ ਫਾਰਮਲ ਲੁੱਕ ਚ।
ਅੱਛਾ ਜੀ, ਲਓ ਜੀ, ਸਕਰਟ ਦੀ ਤੁਹਾਨੂੰ ਇੱਥੇ ਮਿਲ ਜਾਣਗੇ ਨਾ ਆਰਟੀਕਲ ਸਕਰਟ ਦੇ ਵਿੱਚ। ਇਹ ਕੀ ਪ੍ਰਾਈਸ ਦੇ ਵਿੱਚ ਹੋਊ ਜੀ?
ਇਹ ਆਪਣਾ ਹੋਏਗਾ ਜੀ, ਇਸ ਦੀ ਰੇਟ ਫਲੈਟ ਹੋਏਗੀ ਸਾਡੇ ਕੋਲ 650 ਓਨਲੀ।
ਠੀਕ ਹੈ ਜੀ, 650 ਓਨਲੀ।
ਹਾਂਜੀ, ਇਹਦੇ ਕਲਰ ਦੋ ਨੇ ਜੀ, ਕਲਰ ਆਪਸ਼ਨ ਦੋ ਨੇ, ਕਾ ਕਲਰ ਬਲੈਕ ਚ।
ਹਾਂਜੀ ਹਾਂਜੀ, ਹੁਣ ਆਪਾਂ ਅਸੈਸਰੀ ਤੁਹਾਨੂੰ ਦਿਖਾਵਾਂਗੇ। ਇੱਥੇ ਕੁਝ ਬੈਗਸ ਨੇ ਆਹ।
ਦੇਖੋ, ਸਾਰਿਆਂ ਦੀ ਇੱਕ ਨੀਡ ਹੁੰਦੀ ਹੈ ਜੀ ਕਿ ਆਪਣਾ ਨੂੰ ਇੱਕ ਛੋਟਾ ਬੈਗ ਚਾਹੀਦਾ ਹੁੰਦਾ, ਜਿਹਨੂੰ ਸਲਿੰਗ ਬੈਗ ਕਹਿੰਦੇ ਆ।
ਹਾਂਜੀ
ਹੁਣ ਇਹ ਬ੍ਰਾਂਡ ਤੇ ਫੋਕਸ ਕਰੋ।
ਹਾਂਜੀ, ਲਓ ਜੀ,
ਇਹ 100% ਓਰੀਜਨਲ ਆਰਟੀਕਲ ਹੈ ਔਰ ਬੜੇ ਰੀਜ਼ਨੇਬਲ ਪ੍ਰਾਈਸ ਤੇ ਹੈ।
ਠੀਕ ਹੈ ਜੀ। ਹਾਂਜੀ,
ਲੈਸ ਦੈਨ 3000 ਤੁਹਾਨੂੰ ਇਹ ਬੈਗ ਮਿਲ ਜਾਏਗਾ ਓਰੀਜਨਲ ਬਿਲਕੁਲ।
ਠੀਕ ਹੈ ਜੀ।
ਇਹ ਮਤਲਬ ਜਿਪ ਵਗੈਰਾ ਸਭ ਬਿਲਕੁਲ ਉਸੇ ਕੁਆਲਿਟੀ ਦੀ ਹੈ ਜੋ ਓਰੀਜਨਲ ਹੈ।
ਹਾਂਜੀ,
Same to same bag ਤੁਹਾਨੂੰ ਮਿਲੇਗਾ ਜਿਹੜਾ ਓਰੀਜਨਲ ਹੈ।
ਠੀਕ ਹੈ ਜੀ। ਇਹ ਵੀ ਸਟੋਰ ਆਰਟੀਕਲ ਹੋਣਗੇ।
ਇਹ ਸਟੋਰ ਆਰਟੀਕਲ ਹੈ ਜੀ ਬਿਲਕੁਲ।
ਠੀਕ ਹੈ ਜੀ, ਠੀਕ ਹੈ,
ਬਾਕੀ ਇਹ ਸੀਕੇ ਦਾ ਵੀ ਬਿਲਕੁਲ ਓਰੀਜਨਲ ਫੈਬਰਿਕ ਵਾਲਾ ਆਰਟੀਕਲ ਹੈ, ਸੇਮ ਟੂ ਸੇਮ ਹੈ।
ਠੀਕ ਹੈ ਜੀ।
ਇਹ ਨੈਕਸਟ ਟੂ ਓਰੀਜਨਲ ਹੈ, ਪਰ ਹੈ ਬਿਲਕੁਲ ਸੇਮ ਕੁਆਲਿਟੀ ਆਲਮੋਸਟ ਤੁਹਾਨੂੰ।
ਹਾਂਜੀ, ਠੀਕ ਹੈ ਜੀ। ਇਹਦਾ ਕੀ ਕਿੰਨਾ ਪ੍ਰਾਈਸ ਹੋਊਗਾ ਜੀ?
ਜਿਪ ਵੀ ਬਹੁਤ, ਇਹ ਅਪਰੋਕਸੀਮੇਟਲੀ ਵਿਦਇਨ 3000 ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਇਹਨਾਂ ਦੇ 2500 ਪ੍ਰਾਈਸ ਹੈ, 2500 2800 ਡਿਪੈਂਡਿੰਗ ਅਪਨ ਪਾਰਟਿਕੂਲਰ ਆਰਟੀਕਲ।
ਹਾਂਜੀ
ਇੱਦਾਂ ਫਿਰ ਇਹ ਨੈਕਸਟ ਟੂ ਇਹ ਗੁੱਚੀ ਦਾ ਇੱਕ ਬੈਗ ਹੈ, ਇਹ ਨੈਕਸਟ ਟੂ OG ਹੈ।
ਹਾਂਜੀ,
ਇਹ 100% OG ਨਹੀਂ ਹੈਗੇ, ਇਹ ਨੈਕਸਟ ਟੂ ਓਰੀਜਨਲ ਹੈ, ਮਤਲਬ ਸੇਮ ਫੈਬਰਿਕਸ ਹੈ।
ਠੀਕ ਹੈ ਜੀ।
ਇਸ ਤੋਂ ਬਾਅਦ ਫਿਰ ਇਹ ਬਰਬਰੀ ਦਾ ਬੈਗ ਹੈ।
ਹਾਂਜੀ।
ਇਹ ਸਾਰੇ ਅੱਛੇ ਫੈਬਰਿਕ 'ਚ ਹੈ।
ਹਾਂਜੀ।
ਇਹ ਮਤਲਬ ਫੈਬਰਿਕ ਸੇਮ ਹੈ ਜੋ ਬ੍ਰਾਂਡ ਦਾ, ਪਰ 100% ਓਰੀਜਨਲ ਨਹੀਂ ਕਹਿ ਰਹੇ ਆਪਾਂ।
ਠੀਕ ਹੈ ਜੀ, ਠੀਕ ਹੈ, ਫੈਬਰਿਕ ਸੇਮ ਹੈ।
ਜੋ ਚੀਜ਼ ਫੈਬਰਿਕ ਸੇਮ ਹੈ, ਅੱਛੀ ਕੁਆਲਿਟੀ ਹੈ, ਪ੍ਰਾਈਸ ਵਹੀ 2000 ਦੀ ਰੇਂਜ 'ਚ ਹੈਗੇ ਹੈ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਫਿਰ ਉਸ ਤੋਂ ਬਾਅਦ ਲਾਸਟ ਆਪਾਂ ਜਿਹੜਾ ਆਰਟੀਕਲ ਦਿਖਾਣਾ ਹੈ, ਇਹ 100% ਓਰੀਜਨਲ ਆਰਟੀਕਲ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹ ਬੈਗ ਤੁਸੀਂ USA ਚਲੇ ਜਾਓ, ਸੇਮ ਬੈਗ ਤੁਹਾਨੂੰ 250 ਤੋਂ $300, ਮੀਨਸ 24-25 ਹਜ਼ਾਰ ਦਾ ਮਿਲੇਗਾ ਘੱਟ ਤੋਂ ਘੱਟ।
ਹਾਂਜੀ। ਠੀਕ ਹੈ ਜੀ। ਹਾਂਜੀ।
ਇੱਥੇ ਤੁਹਾਨੂੰ ਮਿਲ ਰਿਹਾ ਸਿਰਫ 6500 ਰੁਪਏ ਦਾ।
ਠੀਕ ਹੈ ਜੀ।
ਸੇਮ ਬਿਲਕੁਲ ਡਿਜ਼ਾਈਨਿੰਗ ਹੈ, ਸੇਮ ਫੈਬਰਿਕ ਹੈ, ਸੇਮ ਜਿਪ ਹੈ। ਤੇ ਫੋਕਸ ਕਰੋ, ਕੋਚ ਦਾ ਹੈਗਾ, ਬਿਲਕੁਲ ਓਰੀਜਨਲ ਬੈਗ ਹੈ।
ਹਾਂਜੀ।
ਸਿਰਫ ਇਹਦੇ ਆਪਣੇ ਕੋਲ 6 ਪੀਸ ਆਏ ਹੈ ਤੇ ਜਿਹੜਾ ਵੀ ਲੱਕੀ ਬੰਦਾ ਪਹਿਲਾਂ ਆਏਗਾ, ਉਹ ਲੈ ਜਾਏਗਾ।
ਹਾਂਜੀ। ਹਾਂਜੀ, ਉਹ ਲੈ ਜਾਏਗਾ, ਹਾਂਜੀ।
6500 ਫਿਕਸ ਪ੍ਰਾਈਸ ਹੈ।
ਠੀਕ ਹੈ ਜੀ, ਠੀਕ ਹੈ।
ਇਸ ਤੋਂ ਇਲਾਵਾ ਆਪਣੇ ਕੋਲ ਸ਼ੇਡਸ ਹੈਗੇ ਆ, ਗੋਗਲਸ, ਇਹ ਡਿਫਰੈਂਟ ਬ੍ਰਾਂਡਸ ਇਹਨਾਂ ਦੇ ਹੈਗੇ ਆ।
ਹਾਂਜੀ। ਹਾਂ, ਇਹਨਾਂ ਦੀ ਮਤਲਬ ਰੇਂਜ ਕਿੰਨੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਹੈ ਰੇਂਜ?
ਐਂਟੀ ਗਲੇਅਰ ਹੈ। ਇਹ ਅਪਰੋਕਸੀਮੇਟਲੀ 1000 ਦੀ ਰੇਂਜ 'ਚ ਹੈਗੇ ਜੀ।
ਠੀਕ ਹੈ ਜੀ, ਠੀਕ ਹੈ।
1000 ਤੋਂ ਲੈ ਕੇ 1500 ਤੱਕ ਹੈਗੇ।
ਹਾਂਜੀ ਹਾਂਜੀ।
ਡਿਫਰੈਂਟ ਡਿਫਰੈਂਟ ਰੇਂਜ ਹੈ।
ਠੀਕ ਹੈ ਜੀ।
ਤੇ ਉੱਪਰ ਇਦਾਂ ਹੀ ਪਰਫਿਊਮ ਹੈਗੇ ਆ।
ਪਰਫਿਊਮ ਹੈਗੇ ਆ, ਹਾਂਜੀ।
ਇਹ ਸਾਰੇ ਟੈਸਟਰ ਹੈ।
ਠੀਕ ਹੈ ਜੀ।
ਇਹਨਾਂ ਦੀ ਪ੍ਰਾਈਸ ਵੀ 1000 ਤੋਂ ਲੈ ਕੇ 1500 ਤੱਕ ਹੈਗੀ ਹੈ।
ਠੀਕ ਹੈ ਜੀ। ਲਓ ਜੀ।
ਮੋਸਟਲੀ 1500 ਦੇ ਹੈ, 1000 ਦੀ ਰੇਂਜ ਦੋ ਤਿੰਨ ਹੀ ਆਰਟੀਕਲ ਹੈ।
ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, 1500 ਦੀ ਰੇਂਜ ਦੇ ਵਿੱਚ ਪਰਫਿਊਮ ਮਿਲ ਜਾਣਗੇ ਤੁਹਾਨੂੰ।
ਇਸ ਤੋਂ ਬਾਅਦ ਵਾਲਟ ਹੈ ਜੀ, ਹਰੇਕ ਬੰਦੇ ਦੀ ਲੋੜ ਹੈ।
ਹਾਂਜੀ।
ਆਪਾਂ ਪਰਸ ਜੇਬ 'ਚ ਰੱਖਣਾ ਹੁੰਦਾ।
ਹਾਂਜੀ।
ਹੁਣ ਤੁਹਾਨੂੰ ਇਹ ਕੋਚ ਦਾ ਓਰੀਜਨਲ ਪਰਸ ਮਿਲ ਜਾਏਗਾ।
ਠੀਕ ਹੈ ਜੀ।
ਆ ਦੇਖੋ, ਕੋਚ ਦਾ ਓਰੀਜਨਲ ਪਰਸ ਆਪਾਂ ਲੈਣ ਜਾਈਏ 10,000 ਦਾ, ਇੱਥੇ ਤੁਹਾਨੂੰ ਮਿਲਣਾ ਸਿਰਫ 1200 ਰੁਪਏ 'ਚ।
ਹਾਂਜੀ। 1200 'ਚ, ਠੀਕ ਹੈ ਜੀ।
ਕੋਚ ਦੇ ਡਿਫਰੈਂਟ ਕਲਰ, ਡਿਫਰੈਂਟ ਡਿਜ਼ਾਈਨ ਹੈਗੇ ਆ। ਲਾਸਟ ਵੀਡੀਓ ਤੁਹਾਨੂੰ ਦਿਖਾਇਆ ਸੀ ਕੈਨਥ ਕੋਲ ਦਾ, ਉਹ ਵੀ 100% ਓਰੀਜਨਲ ਸੀ ਆਪਣਾ, ਤੇ ਐਤਕੀ ਤੁਹਾਨੂੰ ਇਹ ਮਿਲ ਗਿਆ।
ਹਾਂਜੀ।
ਇਹ ਰੈਂਗਲਰ ਦੇ ਆ, ਇਹ 1000 ਦੇ ਦੋ ਹੈਗੇ ਆ।
ਠੀਕ ਹੈ ਜੀ। ਅੱਛਾ, 1000 ਦੇ ਦੋ।
ਰੈਂਗਲਰ ਦੇ ਇਹ ਵੀ ਪਿਓਰ ਲੈਦਰ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਹਨਾਂ 'ਤੇ ਆਫ ਆ, ਆਫਰ ਆ ਜਿਹੜਾ ਲੱਗਿਆ ਹੋਇਆ।
ਹਾਂਜੀ
1000 ਦੇ ਤੁਹਾਨੂੰ ਦੋ ਮਿਲ ਜਾਣਗੇ। ਬਾਕੀ ਕੁਆਲਿਟੀ ਬਹੁਤ ਗੁੱਡ ਆ ਇਹਨਾਂ ਦੀ।
ਹਾਂਜੀ, ਇਹ ਕੈਨਥ ਕੋਲ ਦਾ 100% original with box packing.
ਠੀਕ ਹੈ ਜੀ।
ਕੰਪਨੀ ਦੀ ਪ੍ਰਾਈਸਿੰਗ ਲੱਗੀ 2199।
ਠੀਕ ਹੈ ਜੀ। ਲਓ ਜੀ, ਉੱਪਰ ਤੁਸੀਂ ਦੇਖ ਸਕਦੇ ਹੋ ਪ੍ਰਾਈਸਿੰਗ ਲੱਗੀ ਵੀ।
ਤੇ ਇਹ ਪਰਸ ਹੈ, ਇਹਦੇ ਡਿਫਰੈਂਟ ਕਲਰ, ਡਿਫਰੈਂਟ ਆਰਟੀਕਲ ਹੈਗੇ ਆ, ਡਿਜ਼ਾਈਨ ਵਾਲੇ ਵੀ ਹੈ, ਪਲੇਨ ਵੀ ਹੈ।
ਠੀਕ ਹੈ ਜੀ। ਹਾਂਜੀ।
ਇਹ ਸਾਰੇ ਤੁਹਾਨੂੰ 1000 ਰੁਪਏ ਮਿਲ ਜਾਏਗਾ ਸਰ।
ਠੀਕ ਹੈ ਜੀ, ਸਿਰਫ 1000 ਰੁਪੀਸ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ ਇੱਥੋਂ। ਲਓ ਜੀ।
ਇਹ ਇਸ ਪ੍ਰਾਈਸ ਤੇ ਪੂਰੇ ਮਤਲਬ ਪੰਜਾਬ 'ਚ ਆਪਾਂ ਨੂੰ ਡੁਪਲੀਕੇਟ ਮਿਲ ਰਿਹਾ ਹੈ ਤੇ ਇੱਥੋਂ ਤੋਂ ਤੁਹਾਨੂੰ ਓਰੀਜਨਲ ਮਿਲੇਗਾ ਵਿਦ ਗਾਰੰਟੀ।
ਠੀਕ ਹੈ ਜੀ। ਇਹ ਓਰੀਜਨਲ ਮਿਲ ਰਿਹਾ। ਹਾਂਜੀ।
ਕੰਪਨੀ ਦਾ ਨੇਮ ਹੈ, ਕੰਪਨੀ ਦਾ ਲੋਗੋ ਹੈ, ਕੰਪਨੀ ਤੋਂ ਬਾਇੰਗ ਕੀਤੀ ਹੈ ਤੇ ਵਿਦ ਪ੍ਰਾਈਸਿੰਗ ਹੈ, ਕੰਪਨੀ ਪ੍ਰਾਈਸਿੰਗ ਲੱਗੀ ਉਸ ਤੇ 50 ਤੋਂ ਵੀ ਜ਼ਿਆਦਾ ਆਫ ਮਿਲ ਰਿਹਾ, ਅਬਾਊਟ 60%।
ਹਾਂਜੀ। ਠੀਕ ਹੈ ਜੀ। ਆਫ ਮਿਲ ਰਿਹਾ, ਹਾਂਜੀ। ਹਾਂਜੀ। ਲੇਡੀਜ਼ ਦੇ ਬੈਗ ਤੁਹਾਨੂੰ ਇੱਥੋਂ ਮਿਲ ਜਾਣਗੇ ਸਟੋਰ ਦੇ ਉੱਪਰੋਂ। ਤੁਸੀਂ ਆਰਟੀਕਲ ਜਿਹੜੇ ਦੇਖ ਸਕਦੇ ਹੋ। ਲਓ ਜੀ।
10% ਦੇ ਮਿਲ।
ਹਾਂਜੀ, ਜਿਵੇਂ ਆਪਾਂ ਤੁਹਾਨੂੰ ਇਹ ਸਟੋਰ ਦਿਖਾਇਆ ਤੇ ਲੇਡੀਜ਼ ਦੇ ਆਪਾਂ ਤੁਹਾਨੂੰ ਕੱਪੜੇ ਦਿਖਾਏ ਨੇ, ਬਾਕੀ ਇਹ ਸਕਰੀਨ ਤੇ ਨੰਬਰ ਚੱਲ ਰਿਹਾ ਹੈ ਤੇ ਸਾਰਾ ਸਟੋਰ ਦਾ ਐਡਰੈਸ ਵੀ ਸਕਰੀਨ ਤੇ ਚੱਲ ਰਿਹਾ ਹੈ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਸਟੋਰ ਦੇ ਉੱਪਰ ਤੇ ਰੱਖੜੀਆਂ ਦੇ ਤਿਉਹਾਰ ਕਰਕੇ ਕੁਝ ਸਪੈਸ਼ਲ ਆਫਰ ਜਿਹੜੇ ਚੱਲ ਰਹੇ ਨੇ, ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ। ਬਾਕੀ ਜੇ ਕੋਈ ਵੀ ਤੁਹਾਡੀ ਹੋਰ ਇਨਫੋਰਮੇਸ਼ਨ, ਤੁਸੀਂ ਜਾਣਕਾਰੀ ਲੈਣੀ ਹੈ, ਤਾਂ ਇਹਨਾਂ ਨੰਬਰਸ ਤੇ ਕਾਲ ਕਰਕੇ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਆਨਲਾਈਨ ਮਤਲਬ ਕੱਪੜੇ ਮੰਗਵਾਉਣੇ ਨੇ, ਤਾਂ ਤੁਸੀਂ ਇਹ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਹਾਂਜੀ, ਆਪਾਂ ਤੁਹਾਨੂੰ ਦਿਖਾਇਆ ਪ੍ਰੀਮੀਅਮ ਬ੍ਰਾਂਡਸ ਸਟੋਰ, ਜੋ ਕਿ ਸ਼ਹਿਰ ਪਟਿਆਲੇ ਦੇ ਵਿੱਚ ਆ। ਆਪਾਂ ਉਸ ਦੀ ਲੋਕੇਸ਼ਨ ਤੁਹਾਨੂੰ ਸਾਰੀ ਦੱਸਤੀ, ਵੀਡੀਓ ਦੇ ਵਿੱਚ ਐਡਰੈਸ ਸਾਰਾ ਦੱਸਤਾ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਐਡਰੈਸ ਹੈਗਾ ਤੇ ਸਕਰੀਨ ਦੇ ਉੱਪਰ ਵੀ ਆਪਾਂ ਐਡਰੈਸ ਜਿਹੜਾ ਵਿੱਚ ਆਪਾਂ ਚਲਾ ਦਾਂਗੇ। ਤੇ ਸਟੋਰ ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਬ੍ਰਾਂਡਸ ਦੇ ਕੱਪੜੇ ਜਿਹੜੇ ਮਤਲਬ 50-50% ਆਫ ਤੇ ਜਿਹੜੇ ਤੁਹਾਨੂੰ ਮਿਲ ਜਾਣਗੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ। ਤੇ ਜਿਹੜੇ ਇੱਥੇ ਕੱਪੜਿਆਂ ਦੀ ਮਤਲਬ ਕੁਆਲਿਟੀ ਹੈ, ਬਹੁਤ ਵਧੀਆ। ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇਹ ਸਟੋਰ ਦੇ ਉੱਪਰ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।